ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ, ਤੋਕੜਾਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ।
ਵਧੀਆ ਵੀਰੇ, ਨਾਂ ਦੱਸਿਆ ਆਪਣਾ?
ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਵੀਰੇ, ਫੋਨ ਨੰਬਰ ਬੋਲ ਦਿਓ।
ਹਾਂਜੀ, ਪੰਝੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਜੀ।
ਠੀਕ, ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲ ਆਪਣੇ ਕੋਲ, ਨਿੱਕੇ ਨਿੱਕੇ ਮੁੱਲ ਹਨਾ ਜੀ ਜਮਾਂ।
ਚੰਗੀਆਂ ਵਹਿੜਾਂ ਭਾਜੀ, ਛੋਟੇ ਛੋਟੇ ਰੇਟ ਆ, ਸੂਆ ਸੋਇਆ ਮਾਲ ਭਾਜੀ ਸਾਰਾ ਹੀ।
ਬਿਲਕੁਲ ਵੀਰੇ, ਤਾਂ ਆਪਣੀ ਪਹਿਲੀ ਵੀਡੀਓ ਉੱਡਦੀਆਂ ਜਾਣ ਜਿਹੜੀਆਂ ਹਨਾ ਵੀਰੇ, ਰੇਟ ਜਾਇਜ਼ ਹੀ ਜਾਣਦੇ ਹੋ।
ਹਾਂਜੀ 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 ਵੀਰ ਜੀ, ਆਪਣਾ ਛੋਟੇ ਛੋਟੇ ਰੇਟ ਹੋਣਗੇ।
ਬਿਲਕੁਲ ਬਿਲਕੁਲ।
ਹਾਂਜੀ, ਇਹ ਹਰ ਭਾਜੀ ਪਹਿਲਾ ਸੂਆ ਭਾਜੀ ਵੱਛੀ ਜੋ।
ਪਹਿਲਾ ਸੂਆ ਆ ਗਈ ਵੈੜ।
ਹਾਂਜੀ, ਦੁੱਧ ਵੀਰ ਜੀ ਇਹ ਥੱਲੇ ਪੰਦਰਾਂ ਕਿਲੋ ਸੀ।
ਠੀਕ ਹੈ ਜੀ। ਇਹ ਦੁੱਧ ਪੰਦਰਾਂ ਕਿਲੋ।
ਬੱਚਾ ਭਾਜੀ ਇਹਦਾ ਮਰ ਗਿਆ ਆਪਣਾ, ਕੱਲ੍ਹ ਹੀ ਵੱਛੀ ਮਰੀ ਇਹਦੀ।
ਇਹ ਮਗਰ ਬੱਚਾ ਵੱਛੀ ਸੀਗੀ, ਮਰ ਗਈ।
ਹਾਂਜੀ, ਇੱਕੀ ਹਾਂਜੀ ਇੱਕੀ ਬਾਈ ਦਿਨ ਹੋਏ ਅੱਜ ਸੂਈ ਨੂੰ।
ਠੀਕ ਹੈ ਵੀਰੇ,
ਹੁਣ ਵੀ ਵੀਰ ਜੀ ਕੋਈ ਤੇਰਾਂ ਕਿਲੋ ਦੁੱਧ ਆਪਣਾ ਰੈਡੀ ਹੋਊਗਾ, ਚੋ ਕੇ ਤਸੱਲੀ ਕਰਕੇ ਖੜੇ।
ਬਿਲਕੁਲ ਵੀਰੇ ਬਿਲਕੁਲ। ਖੋਲੋ ਵੀਰ ਜੀ, ਤੋਰਾ ਵਿਖਾਈਏ।
ਹਾਂਜੀ, ਥਣ ਥੁਣ ਭਾਜੀ ਵਿਖਾ ਦਿਓ ਇਹਨੂੰ, ਬਹੁਤ ਚੰਗਾ ਲੱਗਾ ਜੋ।
ਠੀਕ ਹੈ ਵੀਰੇ, ਵੇਖੋ ਵੀਰ ਜੀ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਨੋਕ ਵਾਲਾ ਥਣ ਆ ਗਿਆ ਜੋ, ਨਾੜਾ ਨੂੜਾ ਬਹਾਨੇ ਤੇ ਚੈੱਕ ਕਰ ਲਓ। ਚੰਗੀ ਕੁਆਲਿਟੀ ਦੀ ਵੈੜ ਆ ਵੀਰਿਓ, ਫੇਸ ਕੁਆਲਿਟੀ ਚੈੱਕ ਕਰ ਲਿਓ। ਅਗੇ ਵੀਰਿਓ ਕੱਦ ਕਾਠ ਵਾਲੀ ਆ, ਲੰਮੀ ਬੇਲ ਆ, ਲੇਵਾ ਚੈੱਕ ਕਰ ਲਓ। ਕੋਈ ਵੀਰ ਦੂਰੋਂ ਚੱਲ ਕੇ ਆਊਗਾ ਵੀਰਿਓ, ਛੱਡ ਕੇ ਨਹੀਂ ਜਾਂਦੇ। ਚੰਗੀ ਵੈੜ ਆ, ਟੌਪ ਕਲਾਸ ਆ। ਬਾਕੀ ਵੀਰੇ ਦੀ ਸੱਚਾਈ ਆ ਕਿ ਬੱਚਾ ਵੀਰ ਜੀ ਇਹਦਾ ਗਿਆ ਜੋ ਮਰ।
ਹਾਂਜੀ, ਬਾਕੀ ਭਾਜੀ ਇਦਾਂ ਹੀ ਹੈ, ਠੰਡੀ ਸੀਲ, ਕੋਈ ਵੰਗਾ ਨਹੀਂ ਲਾਉਣਾ, ਕੋਈ ਪਹਾੜਾ ਨਹੀਂ ਲਾਉਣਾ।
ਬਿਲਕੁਲ ਵੀਰੇ, ਨੋਕ ਵਾਲਾ ਥਣ ਆ ਗਿਆ ਵੀਰੇ।
ਹਾਂਜੀ, ਚਵਾਈ ਇੱਕ ਸਪੈਸ਼ਲ ਲੱਗੀ ਹੋਊਗੀ।
ਬਿਲਕੁਲ ਵੀਰੇ, ਚੰਗੀ ਵੈੜ ਆ ਗਿਆ ਵੀਰੇ, ਉਹ ਰੰਗਬਾਜ਼ ਆ, ਜਾਤ ਨਸਲ ਆ। ਬਾਕੀ ਵੀਰੇ ਬੱਚਾ ਹੁੰਦਾ ਫਿਰ ਤਾਂ ਹਨਾ ਮੁੱਲ ਵੀ ਕਾਫੀ ਦੀ ਵਿਕਣੀ ਹੈ।
ਹਾਂਜੀ, ਫਿਰ ਤੇ ਭਾਜੀ ਮੁੱਲ ਵੀ ਉਸ ਹਿਸਾਬ ਨਾਲ ਹੋਣਾ ਹੀ ਇਹਦਾ।
ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਵੀਰੇ ਉਹ ਚੰਗੀ ਵੈੜ ਆ। ਬਾਕੀ ਟਾਈਮ ਇਹ ਦਸ ਦਾ ਹੋਇਆ ਵਾ, ਬਾਕੀ ਵੀਰੇ ਸ਼ਾਮ ਤਾਈਂ ਚੰਗੀ ਬਣ ਜਾਂਦੀ ਹੋਣੀ ਆ।
ਹਾਂਜੀ ਹਾਂਜੀ ਹੁਣ ਭਾਜੀ ਦਸ ਕੁ ਵਜੇ ਦਾ ਟਾਈਮ ਜੋ।
ਠੀਕ ਹੈ ਵੀਰੇ, ਦਸ ਵਜੇ ਦਾ ਟਾਈਮ ਹੋ ਗਿਆ ਹਨਾ ਜੀ।
ਹਾਂਜੀ ਹਾਂਜੀ ਬਾਕੀ ਭਾਜੀ ਆਪਾਂ ਹੁਣ ਜਾਇਜ਼ ਦੇ ਦੇਣੀ, ਬੱਚਾ ਹੁੰਦਾ ਵੱਛੀ ਪੰਤਾਲੀ ਹਜ਼ਾਰ ਦੀ ਸੀ।
ਠੀਕ ਹੈ ਵੀਰੇ, ਬਿਲਕੁਲ ਬਿਲਕੁਲ ਵੀਰੇ, ਹੈਗੀ ਹੈਗੀ
ਹਾਂਜੀ, ਹੁਣ ਹੁਣ ਭਾਜੀ ਆਪਾਂ ਜਾਇਜ਼ ਦੇ ਦੇਣੀ, ਪੈਂਤੀ ਹਜ਼ਾਰ ਰੁਪਏ ਦੇ ਦਈਏ।
ਪੈਂਤੀ ਦੀ ਨਹੀਂ, ਜਾਇਜ਼ ਹੈ ਵੀਰੇ, ਜਾਇਜ਼ ਆ।
ਹਾਂਜੀ,
ਕੋਈ ਵੱਧ ਮੰਗਿਆ ਹੁੰਦਾ ਮੈਂ ਛੋਟ ਕਰਾਉਣਾ।
ਕਰਾ ਲਓ ਭਾਜੀ ਮਾਨ ਤਾਨ ਆਪ ਤੁਸੀਂ।
ਚੱਲ ਤਿੰਨ ਹੀ ਜਾਂਦੇ ਵੀਰੇ, ਬੱਤੀ ਦੀ ਹਾਂ ਨਾ ਜਿਹੜੀ ਦੇ ਦੇਣੀ।
ਮੈਂ ਨਾ ਭਾਜੀ ਕੋਈ ਨਹੀਂ ਛੋੜ ਛੱਪਾ ਕਰ ਦਾਂਗਾ, ਵੀਰ ਭਰਾ ਫੋਨ ਲਾਵੇ ਬੱਤੀ ਹਜ਼ਾਰ ਚੋਂ ਵੀ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਓ ਕੁਆਲਿਟੀ, ਚੰਗੀ ਵੈੜ ਆ ਗਈ ਆ, ਲੇਵੇ ਬਾਜ ਆ, ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ ਵੀਰਿਓ, ਚੰਗਾ ਥਣ ਲੱਗਿਆ ਜੀ।
ਬਾਕੀ ਵੱਛੀ ਭਾਜੀ ਓਨੀ ਗਾਂ ਤੇ ਓਨੀ ਪਛਾਣ ਜੋ। ਹਾਂਜੀ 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 ਠੰਡੀ ਭਾਜੀ ਐ ਬਿਨਾ ਵੰਗੇ ਤੋਂ, ਜਿੱਦਾਂ ਮਰਜ਼ੀ ਕੋਈ ਦੋਵੇਂ ਬੰਨੇ ਬਹਿ ਜੇ ਵੱਛੀ ਥੱਲੇ।
ਬਾਕੀ ਵੀਰੇ ਠੰਡੀ ਸੀਲ ਆ ਹਨਾ। ਕਿਆ ਬਾਤ ਹੈ ਜੀ, ਕੋਈ ਫੱਟੀ ਡਾ ਕੇ ਬਹਿ ਕੇ ਚੋਵੇ ਹਨਾ ਵੀਰੇ।
ਮੈਂ ਨਾ ਭਾਜੀ ਭਾਵੇਂ ਕੋਈ ਜਨਾਨੀ ਚੋਲੇ ਵੈੜ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ ਥਣ ਭਾਜੀ ਸਪੈਸ਼ਲ ਲੱਗਾ।
ਬਾਕੀ ਵੀਰੇ ਜਦੋਂ ਬੱਚਾ ਹੁੰਦਾ ਫਿਰ ਤਾਂ ਵੱਛੀ ਚੰਗੀ ਕੀਮਤ ਤੇ ਹੀ ਹਨਾ।
ਹਾਂਜੀ ਹਾਂਜੀ ਹੁਣ ਭਾਜੀ ਆਪਾਂ ਚਲੋ ਜਾਇਜ਼ ਹੀ ਦੇ ਦੇਣੀ ਆ। ਬਾਕੀ ਭਾਜੀ ਬੱਚਾ ਆਂਦਾ ਤੇ ਵੱਛੀ ਤੁਹਾਨੂੰ ਪਤਾ ਪਚਵੰਜਾ ਸੱਠ ਹਜ਼ਾਰ ਦੀ।
ਠੀਕ ਹੈ ਵੀਰੇ, ਬਿਲਕੁਲ ਵੀਰੇ ਬਿਲਕੁਲ।
ਬਾਕੀ ਭਾਜੀ ਕੋਈ ਵੀਰ ਭਰਾ ਨੂੰ ਫੋਟੋ ਪਾ ਦਾਂਗੇ ਆਪਾਂ।
ਠੀਕ ਹੈ ਵੀਰੇ।
ਹਾਂਜੀ,
ਵੇਖੋ ਵੀਰ ਜੀ, ਵੀਰ ਦੀ ਬਿਲਕੁਲ ਸੱਚਾਈ ਆ, ਚੰਗੀ ਵੈੜ ਆ ਵੀਰੇ, ਰੇਟ ਵੀ ਜਾਇਜ਼ ਆ, ਬੱਤੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਦੇ ਦਾਂਗੇ। ਨੌਕ ਵਾਲਾ ਵੀਰੇ ਉਹ ਥਣ ਆ ਗਿਆ ਵਾ, ਫੇਸ ਕੁਆਲਿਟੀ ਵੀ ਸ਼ਾਨਦਾਰ ਆ, ਕੱਦ ਕਾਠ ਵਾਲੀ ਵੀਰੇ ਉਹ ਵੈੜ ਆ, ਚੰਗੀ ਵੈੜ ਆ ਗਈ ਆ। ਬੱਤੀ ਹਜ਼ਾਰ ਵੀਰੇ ਮਾਨਤਨ ਕਰਦੀ ਕੋਈ ਵੀਰ ਦਾ ਹਨਾ ਜੀ।
ਕਰਦਾ ਹੈ ਭਾਜੀ ਛੋੜ ਛੱਪਾ, ਕੋਈ ਨਹੀਂ ਮੌਕੇ ਤੇ।
ਠੀਕ ਹੈ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ,
ਹਾਂਜੀ, ਇਹ ਹਰ ਭਾਜੀ ਇਹ ਵੀ ਪਹਿਲਾ ਸੂਆ ਭਾਜੀ ਸੂਈ ਜੋ।
ਪਹਿਲਾ ਸੂਆ।
ਹਾਂਜੀ, ਅੱਠ ਕਿਲੋ ਵੀਰ ਜੀ ਇੱਥੇ ਦੁੱਧ ਤਿਆਰ ਹੋਊਗਾ।
ਠੀਕ ਹੈ ਵੀਰ ਜੀ,
ਗਾਂ ਭਾਜੀ ਇਹ ਬਣੀ ਜੋ ਵੈੜ ਨੂੰ ਡੇਢ ਕੁ ਮਹੀਨਾ ਆ ਗਿਆ ਜੋ।
ਅੱਠ ਕਿਲੋ, ਇਹ ਡੇਢ ਮਹੀਨਾ ਹੋਇਆ ਹਨਾ।
ਹਾਂਜੀ, ਸੱਤਰ ਪਰਸੈਂਟ ਭਾਜੀ ਇਹ ਗੱਭਣ ਨਿਕਲੂਗੀ ਵੈੜ, ਪਰ ਆਪਾਂ ਖਾਲੀ ਕਰਕੇ ਦਾਂਗੇ।
ਠੀਕ, ਲੋ ਤੋਕੜਾਂ ਭਾਈ ਦਿਓ ਹਨਾ ਜੀ, ਜਾਇਜ਼ ਹੀ ਜਾਣ ਦਿਓ ਕੋਈ ਨਾ।
ਹਾਂਜੀ, ਤੋਕੜਾ ਭਾਈ ਭਾਈ ਦਾਂਗੇ।
ਬਾਕੀ ਚਲੋ ਅਗਲੇ ਦੀ ਕਿਸਮਤ ਆ ਵੀਰ ਦੀ, ਨਵਾਂ ਪਸ਼ੂ ਆ ਵੀਰੇ, ਨਿਕਲ ਵੀ ਹੁੰਦੇ ਆ ਹਨਾ।
ਹਾਂਜੀ ਹਾਂਜੀ, ਘਰ ਚੋਂ ਵੀਰ ਜੀ ਲਿਆ ਮਾਲ ਸਾਰਾ।
ਠੀਕ ਹੈ ਵੀਰੇ।
ਹਾਂਜੀ।
ਵੇਖੋ ਵੀਰੋ ਵੈੜ ਪਾਨਾ, ਬਾਕੀ ਵੀਰ ਨੇ ਦੱਸਿਆ ਗਾਂ ਬਣੀ ਆ, ਤੋਕੜਾਂ ਦਾ ਰੇਟ ਕਰਨਾ ਵੀਰ ਨੇ। ਬਾਕੀ ਵੀਰੋ ਲੇਵਾ ਲੂਵਾ ਚੈੱਕ ਕਰ ਲਿਓ, ਚੰਗੀ ਵੈੜ ਆ। ਚਵਾ ਚੂ ਵੀਰ ਜੀ ਕਿਦਾਂ ਦਾ?
ਮੈਂ ਵੀਰ ਜੀ ਆ ਰੂ ਵਰਗਾ ਪੋਲਾ ਹੋਊਗਾ, ਸਪੈਸ਼ਲ ਚਵਾਈ, ਜਿੱਥੇ ਮਰਜ਼ੀ ਰੱਸੀ ਸੁੱਟ ਕੇ ਬਹਿ ਜਾਓ ਇਹਨਾਂ ਥੱਲੇ, ਲੱਤ ਨਾ ਲਾਉਣਗੀਆਂ, ਭਾਵੇਂ ਜਿਹੜਾ ਮਰਜ਼ੀ ਵੀਰ ਜੀ, ਭਾਵੇਂ ਚੋਲੇ ਆਣ ਕੇ।
ਸਪੈਸ਼ਲ ਚਵਾਈ, ਕੀ ਬਾਤ ਹੈ ਜੀ। ਠੀਕ ਹੈ ਵੀਰੇ, ਇੱਕ ਮਿੰਟ ਠੀਕ, ਜਾਣ ਦਿਓ ਵੀਰੇ, ਜਾਣ।
ਹਾਂਜੀ।
ਵੇਖੋ ਵੀਰੋ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਵੈੜ ਆ। ਲੇਵਾ
ਬਾਕੀ ਭਾਜੀ ਹਜੇ ਆਈ ਆ, ਥੋੜਾ ਹੇਰਵਾ ਵੀ ਕਰਦੀ ਬੈਠ, ਥੋੜਾ ਜੀ ਜੂ ਲਾਊਗੀ ਨਾ ਹੋਰ ਵੱਧ।
ਬਿਲਕੁਲ ਬਿਲਕੁਲ ਉੱਪਰੇ ਥਾਂ ਤੇ ਕਰਦਾ ਵੀਰ ਜੀ ਪਸ਼ੂ ਇੱਕ ਦੋ ਦਿਨ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਦਿਲ ਲਾਊਗੀ ਦੁੱਧੋਂ ਵੀਰ ਜੀ ਵਾਜੂਗੀ ਫਿਰ ਤਾਂ।
ਦੁੱਧ ਭਾਜੀ ਯਾਰ ਅੱਧਾ ਕਿਲੋ ਹੋਰ ਵਾਜੂਗੀ।
ਬਿਲਕੁਲ ਵੀਰੇ, ਵੰਡ ਵੁੰਡ ਤੇ ਚੰਗੀ ਸੇਵਾ ਦੇ ਦੁੱਧ ਵਾਜੂਗੀ।
ਬਾਕੀ ਵੀਰ ਜੀ ਹੈ ਇਹੋ ਵੀ ਠੰਡੀ ਸੀਲ ਆ, ਜਿੱਧਰੋਂ ਮਰਜ਼ੀ ਕੋਈ ਵੀਰ ਭਰਾ ਬਹਿ ਜੇ।
ਬਿਲਕੁਲ ਵੀਰੇ, ਥਣ ਥੁਣ ਵਧੀਆ ਲੱਗਿਆ ਹਨਾ ਵੀਰੇ, ਚੰਗਾ ਥਣ ਲੱਗਿਆ।
ਹਾਂਜੀ ਹਾਂਜੀ, ਐ ਰੂ ਵਰਗਾ ਪੋਲਾ ਚਵਾ ਲੱਗਾ ਹੋਊਗਾ।
ਵੇਖੋ ਵੀਰੇ ਚੰਗੀ ਵੈੜ ਆ। ਬਾਕੀ ਕਿੰਨਾ ਦੁੱਧ ਦੱਸਿਆ ਹੁਣ?
ਹਾਂਜੀ। ਦੁੱਧ ਭਾਜੀ ਅੱਠ ਕਿਲੋ ਐ ਤਿਆਰ ਹੋਊਗਾ।
ਅੱਠ ਕਿਲੋ ਹੈਗਾ ਹਨਾ।
ਹਾਂਜੀ ਹਾਂਜੀ।
ਕੀ ਮੁੱਲ ਵੀਰ ਜੀ ਕਰ ਲੈਣਾ ਇਹਦਾ?
ਮੁੱਲ ਭਾਜੀ ਛੋਟਾ ਮੁੱਲ ਵੀਹ ਹਜ਼ਾਰ ਕਰਦੇ ਜੋ।
ਵੀਹ ਹਜ਼ਾਰ।
ਹਾਂਜੀ, ਕਰਾ ਲਓ ਭਾਜੀ ਮਾਨ ਤਾਨ।
ਠੀਕ ਹੈ, ਮਾਨ ਤਾਨ ਕਰ ਦਿਓ। ਇੱਕ ਹੀ ਗੱਲ ਕਰਦੀ ਵੀਰੇ,
ਹਾਂਜੀ, ਇੱਕੋ ਗੱਲ ਕਰ ਦਿਓ ਮਾਨ
ਤਿੰਨ ਜਾਂਦੇ ਯਾਰ ਇਹ ਚੋਂ ਸਤਾਰਾਂ ਦੀ ਜਾਂਦੇ,
ਭਾਜੀ, ਜਿਹੜੀ ਯੈਸ ਨੋ ਦੇਣੀ ਵੈਸੀ ਸੋਲਾਂ ਹਜ਼ਾਰ ਦਾਂਗੇ।
ਸੋਲਾਂ ਦੀ, ਪੂਰੇ ਪੰਦਰਾਂ ਦੀ ਜਾਂਦੀ ਯਾਰ ਜਾਂਦੇ।
ਹਾਂਜੀ, ਦੇ ਦਾਂਗੇ ਭਾਜੀ, ਚਲੋ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਕਿਆ ਬਾਤ ਹੈ। ਵੇਖੋ ਵੀਰੇ ਪੰਦਰਾਂ ਹਜ਼ਾਰ ਦੀ ਵੀਰ ਕਹਿੰਦਾ ਵੈੜ ਦੇ ਦਾਂਗੇ, ਚੰਗੀ ਵੈੜ ਆ, ਅੱਠ ਕਿਲੋ ਦੁੱਧ ਤਿਆਰ ਆ।
ਅੱਠ ਕਿਲੋ ਭਾਜੀ ਦੁੱਧ ਐਨ ਤਿਆਰ ਹੋਊਗਾ। ਹਾਂਜੀ, ਇਹ ਵੀ ਯਾਰ ਭਾਜੀ ਪਹਿਲਾ ਸੂਆ ਭਾਜੀ ਵੈੜ ਜੋ।
ਠੀਕ ਆ ਵੀਰੇ, ਆ ਪਹਿਲਾ ਸੂਆ ਆ ਗਈ ਆ।
ਹਾਂਜੀ, ਇਹਦੇ ਲਈ ਦੁੱਧ ਹੈਗਾ ਅੱਠ ਕਿਲੋ, ਹੁਣ ਭਾਈ ਦਸ ਕੁ ਵਜੇ ਦਾ ਟਾਈਮ ਜੋ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਬਾਕੀ ਵੀਰੇ ਕੱਦ ਕਾਠ ਵਾਲੀ ਆ ਵੈੜ ਇਹ ਵੀ।
ਇਹਨੂੰ ਵੀਰ ਜੀ ਡੇਢ ਕੁ ਮਹੀਨਾ ਆ ਗਿਆ ਬਣੀ ਨੂੰ।
ਅੱਛਾ ਅੱਛਾ, ਬਣੀ ਗਾਂ ਦੱਸਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਚੰਗੀ ਲੰਮੀ ਬੇਲ ਆ ਗਈ ਹਨਾ।
ਬਾਕੀ ਵੀਰ ਜੀ ਇੱਕੇ ਘਰੋਂ ਜੋੜਾ ਲਿਆ ਆਪਾਂ।
ਅੱਛਾ, ਇੱਕੋ ਘਰੋਂ ਲਿਆ ਜੋੜਾ।
ਹਾਂਜੀ, ਇਕੱਠੀਆਂ ਹੀ ਭਾਜੀ ਇਹ ਬਣੀਆਂ ਵੈੜਾਂ ਦੋਵੇਂ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਆਓ ਬਾਕੀ ਚਲੋ ਵੀਰੇ ਨਿਕਲ ਆਉਣ ਤੇ ਚੰਗਾ ਹਨਾ ਜੀ।
ਹਾਂਜੀ, ਰਕਮ ਦੀਆਂ ਗਾਂ ਵੀਰ ਜੀ ਵੈੜਾਂ।
ਬਿਲਕੁਲ ਵੀਰੇ ਬਿਲਕੁਲ। ਇਹ ਵੀ ਵੀਰੇ ਉਹ ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਲੰਮੀ ਬੇਲ ਆ। ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਿਓ। ਬਾਕੀ ਇਹ ਟਾਈਮ ਥੋੜਾ ਹੋਇਆ, ਸ਼ਾਮ ਤਾਈਂ ਵੀਰ ਕਹਿੰਦਾ ਚੰਗੀਆਂ ਬਣ ਜਾਂਦੀਆਂ। ਬਾਕੀ ਵੀਰੇ ਰੰਗ ਬਾਜ ਆ ਵੈੜ।
ਬਾਕੀ ਵੀਰ ਜੀ ਇਹ ਵੀ ਏਦਾਂ ਹੀ ਠੰਡੀ ਸੀਲ, ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ, ਥਣ ਵਿਖਾ ਦਿਓ ਭਾਜੀ।
ਕਿਆ ਬਾਤ ਹੈ ਵੀਰ ਜੀ।
ਹਾਂਜੀ ਹਾਂਜੀ
ਵੇਖੋ ਵੀਰੇ ਚੰਗਾ ਥਣ ਲੱਗਿਆ ਜੀ, ਚਵਾਈ ਵਾਲਾ ਥਣ ਲੱਗਿਆ ਹਨਾ ਜੀ।
ਹਾਂਜੀ ਹਾਂਜੀ।
ਬਾਕੀ ਵੀਰੇ ਦੁੱਧੋਂ ਤਾਂ ਵਧਣਗੀਆਂ ਫਿਰ ਉਹ।
ਦੁੱਧੋਂ ਵੀਰ ਜੀ ਵਧਣੀ ਆ, ਰਾਤੀ ਆਇਆ ਮਾਲ ਆਪਣੇ ਕੋਲ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਵੇਖੋ ਜੀ ਵੀਰ ਕਹਿੰਦਾ ਇੱਕੋ ਘਰੋਂ ਲਈਆਂ ਸੀ, ਗਾਂ ਬਣੀਆਂ ਨੇ। ਬਾਕੀ ਵੀਰ ਨੇ ਮੁੱਲ ਕਿਹੜਾ ਕੀਤਾ, ਤੋਕੜਾਂ ਦਾ ਕੀਤਾ, ਉਹ ਵੀ ਪੰਦਰਾਂ ਦੀ ਜਾਨ ਦਿੱਤੀ, ਇਹ ਵੀ ਵੀਰ ਜਾਇਜ਼ ਹੀ ਜਾਣ ਦੂਗਾ। ਵੀਰ ਜੀ ਇਹਦਾ ਮੁੱਲ
ਮੁੱਲ ਵੀਰ ਜੀ ਵੀਹ ਹਜ਼ਾਰ ਦੀ ਦੇ ਦਈਏ।
ਵੀਹ ਦੀ।
ਹਾਂਜੀ। ਬਾਕੀ ਵੈੜ ਭਾਜੀ ਚੰਗੀ ਜੋ, ਇੰਨੇ ਦੀਆਂ ਭਾਜੀ ਅਫਸਰ ਵਛੀਆਂ ਨਹੀਂ ਆਉਂਦੀਆਂ ਜਿੰਨੇ ਦੀ ਆਪਾਂ ਦੇ ਦੇਣੀ, ਗਾਂ ਦੁੱਧ ਵੀ ਚੰਗਾ ਚਵਾਉਣਗੀਆਂ।
ਠੀਕ ਹੈ ਵੀਰੇ, ਬਿਲਕੁਲ ਵੀਰੇ ਬਿਲਕੁਲ।
ਰਕਮ ਦੀਆਂ ਵੈੜਾਂ, ਬਾਕੀ ਹੈ ਠੰਡੀਆਂ ਸੀਲ ਜੋ।
ਠੀਕ ਹੈ ਵੀਰੇ।
ਕਰਾ ਲਓ ਵੀਰ ਜੀ ਮਾਂ ਤਾਂ ਜੋ ਕਰਾਉਣਾ ਜੋ।
ਵੀਰੇ ਜੇ ਕੋਈ ਜੋੜਾ ਹੀ ਪਾ ਲੂਗਾ, ਇਹ ਵੀ ਪੰਦਰਾਂ ਦੀ ਜਾਣ ਦੇ। ਜਾਂ ਦੋ ਪਹਿਲੀ ਵੀਡੀਓ ਆ, ਜਾਣ ਦੋ ਹਨਾ।
ਚਲੋ ਜਾਂਦਾ ਭਾਜੀ, ਇਹ ਤੋਂ ਬਾਅਦ ਛੋੜ ਹੀ ਹੋ ਗਈ ਸੌ ਸੌ ਰੁਪਈਆ।
ਬਿਲਕੁਲ ਠੀਕ ਹੈ ਵੀਰੇ।
ਹਾਂਜੀ ਹਾਂਜੀ,
ਚਲੋ ਜੇ ਕੋਈ ਵੀਰ ਜੋੜਾ ਪਾ ਲੂਗਾ ਨਾ ਵੀਰੇ ਤੀਹ ਹਜ਼ਾਰ ਦਾ, ਫਿਰ ਮਾਂ ਤੁਹਾਨੂੰ ਜਾਣ ਦਿਓ, ਕਰ ਦਿਓ।
ਕਰ ਦਾਂਗੇ ਭਾਜੀ, ਕੋਈ ਨਹੀਂ ਮਾਨਤਾਨ ਮੈਂ ਨਾ ਕਰ ਦਾਂਗੇ ਭਾਜੀ, ਜਿੱਦਾਂ ਕਹੋਗੇ ਮਾਨਤਾਨ।
ਹਾਂ, ਜਾਇਜ਼ ਹੀ ਜਾਣ ਦਿਓ। ਠੀਕ ਹੈ ਵੀਰੇ,
ਹਾਂਜੀ, ਬਾਕੀ ਵੀਰ ਜੀ ਇਹ ਇੱਕੋ ਘਰੋਂ ਜੋੜਾ ਲਿਆ, ਉਹਨਾਂ ਦੇ ਵੀਰ ਭਰਾ ਬਾਹਰ ਗਏ ਸੀ, ਮਾਤਾ ਕੋਲ ਰਹਿੰਦੀਆਂ ਸੀ ਵੈੜਾਂ।
ਠੀਕ ਹੈ ਜੀ।
ਹਾਂਜੀ, ਕੋਈ ਵੰਡ ਪਾਊਗਾ ਕਿਲੋ ਖੰਡ ਬਦਲ ਗਈਆਂ ਜੀ।
ਬਿਲਕੁਲ ਵੀਰੇ ਬਿਲਕੁਲ, ਹੁਣ ਕੋਈ ਸੇਵਾ ਕਰੂ, ਨਵੀਆਂ ਤਾਂ ਵਹਿੜਾਂ ਵਾ ਬਾਕੀ।
ਨਵੀਆਂ ਨਵੀਆਂ ਭਾਜੀ, ਪਹਿਲਾ ਪਹਿਲਾ ਸੂਆ ਵੈੜਾਂ ਵਾ, ਰਲਦੀਆਂ ਭਾਜੀ ਗਾਂ।
ਬਿਲਕੁਲ, ਜੇ ਨਿਕਲ ਆਉਣ ਤਾਂ ਵੀਰੇ ਫਿਰ ਤੇ ਹਨਾ ਜੀ। ਕਿਆ ਬਾਤ ਹੈ ਜੀ ਵੀਰੇ, ਰੇਟ ਵੀ ਜਾਇਜ਼ ਆ।
ਹਾਂਜੀ ਹਾਂਜੀ,
ਇੰਨਾ ਰੇਟ ਤਾਂ ਵੀਰੇ ਕੋਈ ਚੋਗੇ ਵੀ ਗਰਮੀਆਂ ਫਿਰ ਵੇਚ ਲੈਂਦਾ ਪੰਦਰਾਂ ਹਜ਼ਾਰ ਦੀ।
ਮੈਂ ਨਾ ਭਾਜੀ ਪੰਦਰਾਂ ਪੰਦਰਾਂ ਹਜ਼ਾਰ ਰੇਟ ਆ ਤੇ।
ਨਹੀਂ ਠੀਕ ਹੈ ਵੀਰੇ, ਰੇਟ ਤੁਹਾਡਾ ਜਾਇਜ਼ ਆ, ਰੇਟ ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ,
ਠੀਕ ਹੈ ਵੀਰੇ। ਹਾਂਜੀ ਵੀਰੇ, ਅਗਲੇ ਬੰਨੇ ਇਹਦੇ ਬਾਰੇ ਦੱਸਿਓ।
ਇਹ ਵੀ ਵੀਰ ਜੀ ਸੂਈ ਨੂੰ ਇਹਨੂੰ ਮਹੀਨਾ ਕੁ ਹੋਇਆ ਜੋ ਅਜੇ।
ਮਹੀਨਾ ਹੋਇਆ ਇੱਕ।
ਹਾਂਜੀ, ਦੁੱਧ ਭਾਜੀ ਗਿਆਰਾਂ ਕਿਲੋ ਦਸ ਕਿਲੋ ਐ ਕੰਡੇ ਤੇ ਚੜਾਏ ਕੋ ਲੈ ਜੇ, ਅਗਲੇ ਥਾਂ ਦੀ ਭਾਜੀ ਤਿਲ ਜੋ ਦੱਸ ਕੇ ਦਾਂਗੇ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਅੱਛਾ, ਇਹ ਤੇਲ ਆ ਅਗਲੇ ਥਾਂ ਦੀ। ਠੀਕ ਹੈ ਵੀਰੇ, ਤੋਰੋ।
ਹਾਂਜੀ ਹਾਂਜੀ, ਬਾਕੀ ਦੂਜਾ ਸੂਆ ਭਾਜੀ ਬੈਠ ਜੇ ਵੀ,
ਠੀਕ ਹੈ ਜੀ। ਵੇਖੋ ਵੀਰੇ, ਇਹ ਵੀ ਕੱਦ ਕਾਠ ਵਾਲੀ ਆ, ਬਾਕੀ ਇੱਕ ਥਾਂ ਤੋਂ ਤੇਲ ਆ।
ਰੰਗ ਬਾ ਸ਼ਾਈਨਿੰਗ ਸ਼ੂਨਿੰਗ ਬਹੁਤ ਚੰਗੀ ਹੈ,
ਬਾਕੀ ਵੀਰੇ ਲੇਵਾ ਚੈੱਕ ਕਰ ਲਓ, ਦੁੱਧ ਭਾਵੇਂ ਪੰਦਰਾਂ ਕਿਲੋ ਹੀ ਦੱਸ ਦਿੰਦੇ ਹਨਾ ਵੀਰੇ। ਬਿਲਕੁਲ ਸੱਚਾਈ ਆ ਜੀ, ਦਸ ਦਸ ਕਿਲੋ ਦੀ ਗਾਰੰਟੀ ਹਨਾ ਜੀ।
ਪਰ ਭਾਜੀ ਦਸ ਕਿਲੋ ਐ ਕੰਡੇ ਵਾਲਾ ਆਊਗਾ ਦੁੱਧ। ਹਾਂਜੀ ਹਾਂਜੀ, ਇਹ ਵੀ ਭਾਜੀ ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ, ਇਹ ਨਹੀਂ ਵੀ ਛਾੜ ਮਾਰੂ ਇੱਧਰ ਜਾਊ ਉੱਧਰ ਜਾਊਗੀ।
ਬਾਕੀ ਵੀਰੇ ਲੇਵਾ ਚੈੱਕ ਕਰ ਲਓ। ਬਾਕੀ ਇੱਕ ਥਾਂ ਤੋਂ ਆ ਗਈ ਹਨਾ, ਅਗਲਾ ਥਾਂ ਆ ਗਿਆ, ਤੇਲ ਆ ਗਿਆ।
ਹਾਂਜੀ ਹਾਂਜੀ, ਆਹ ਥਾਂ ਨਹੀਂ ਜੇ ਭਾਈ ਚੱਲਦਾ। ਹਾਂਜੀ, ਮੈਂ ਨਾ ਭਾਜੀ ਐ ਸਪੈਸ਼ਲ ਥਾਂ ਲੱਗਾ ਬਾਕੀ ਤਿੰਨ।
ਦੂਜਾ ਥਾਂ ਬਹੁਤ ਵਧੀਆ ਲੱਗਿਆ ਚਵਾਈ ਵਾਲੇ। ਕਿਆ ਬਾਤ ਹੈ ਜੀ। ਵੇਖੋ ਵੀਰੇ, ਨਾੜਾ ਨੂੜਾ ਚੈੱਕ ਕਰ ਲਓ, ਬਾਕੀ ਲੇਵਾ ਚੈੱਕ ਕਰੋ, ਕੀ ਕਹਿਣੇ ਲੇਵੇ ਦੇ ਤੇ।
ਹਾਂਜੀ,
ਵੀਰੇ ਤੇਲ ਨਾ ਹੁੰਦੀ ਫਿਰ ਤਾਂ ਦੁੱਧ ਨੇ ਮੇਰੇ ਖਿਆਲ ਚ ਚੰਗਾ ਚਵਾ ਦੇਣਾ ਸੀ।
ਦੁੱਧ ਭਾਜੀ ਸਤਾਰਾਂ ਅਠਾਰਾਂ ਕਿਲੋ ਚਵਾਉਣਾ ਹੀ ਇਹਨੇ।
ਬਿਲਕੁਲ ਵੀਰੇ ਬਿਲਕੁਲ, ਲੇਵਾ ਚੰਗਾ ਦੱਸਦਾ ਹਨਾ।
ਹਾਂਜੀ ਹਾਂਜੀ, ਹੁਣ ਇਹ ਵੀਰ ਜੀ ਆਪਣਾ ਰਾਤੀ ਆਈ ਆ ਵੈੜ, ਰਾਤੀ ਕੇ ਵੰਡ ਵਟਾ ਪਾਊਗਾ ਤੇ ਵਧਣੀ ਆ ਵੈੜ ਅਜੇ।
ਰਾਤ ਰਾਤੀ ਆਈ ਹੈ ਜੇ। ਬਿਲਕੁਲ ਵੀਰੇ।
ਹਾਂਜੀ ਹਾਂਜੀ,
ਬਾਕੀ ਵੀਰੇ ਲੇਵਾ ਲੂਵਾ ਤਾਂ ਐ ਜਮਾਂ ਤਾਜ਼ਾ ਹੀ ਹਨਾ, ਬਿਲਕੁਲ ਲੱਗਦਾ ਮਹੀਨੇ ਦਾ ਸੂਆ ਹਨਾ।
ਤਾਜ਼ਾ ਤਾਜ਼ਾ ਭਾਜੀ ਮਹੀਨੇ ਦਾ ਸੂਆ ਵਾ। ਹਾਂਜੀ ਹਾਂਜੀ, ਆਹ ਵਿਖਾ ਦਿਓ ਫਿਰ,
ਠੀਕ ਹੈ ਵੀਰੇ, ਥਣ ਥੁਣ ਵਧੀਆ ਲੱਗਿਆ, ਚਵਾਈ ਵਾਲਾ ਵੀਰੇ ਉਹ ਥਣ ਲੱਗਿਆ ਜੋ।
ਬਹੁਤ ਸਪੈਸ਼ਲ ਥਾਣਾ। ਹਾਂਜੀ ਹਾਂਜੀ,
ਬਾਕੀ ਲੇਵਾ ਲੂਵਾ ਚੈੱਕ ਕਰ ਲਓ, ਤਿੱਲੜ ਆ। ਬਾਕੀ ਰੇਟ ਵੀਰ ਨੇ ਇਹਦਾ ਵੀ ਜਾਇਜ਼ ਹੀ ਹੋਊਗਾ ਹਨਾ ਜੀ।
ਰੇਟ ਭਾਜੀ ਇਹ ਇਦਾਂ ਦਾ ਦੇ ਦੇਣਾ ਵੀ ਸਾਲ ਚੋਗੇ ਵਛੀ ਇੰਨੇ ਦੀ ਫੇਰ ਵਿਕ ਜੂਗੀ।
ਬਿਲਕੁਲ ਠੀਕ ਹੈ, ਜਾਨ ਦੌੜਦੀਆਂ ਹਨਾ
ਹਾਂਜੀ, ਵੀਹ ਹਜ਼ਾਰ ਦੀ ਭਾਜੀ ਦੇ ਦਈਏ।
ਵੀਹ ਦੀ।
ਹਾਂਜੀ
ਠੀਕ ਹੈ, ਚੱਲ ਤੇ ਇਹਨੇ ਛੱਡ ਦੇ ਵੀ ਸਤਾਰਾਂ ਦੀ ਜਾਨ ਦੇ।
ਭਾਜੀ ਕਿ ਤਿੰਨੇ ਲਓ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਦੇ ਦਾਂਗੇ, ਸੇਲ ਹੀ ਲਾ ਦਾਂਗੇ ਪੰਦਰਾਂ ਪੰਦਰਾਂ ਹਜ਼ਾਰ ਦੀ, ਜਿਹੜੀ ਚੰਗੀ ਲੱਗਦੀ ਵੀਰ ਜੀ ਉਹ ਲੈ ਜੇ ਵੀਰ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਪੰਦਰਾਂ ਹਜ਼ਾਰ ਦੀ ਇਹ ਵੀ ਹੋ ਜੂ, ਪੰਦਰਾਂ ਦੀ ਇਹ ਹੋ ਜੂ, ਪੰਦਰਾਂ ਪੰਦਰਾਂ ਹਜ਼ਾਰ ਦੀਆਂ ਆ ਚੰਗੀਆਂ ਵੇੜਾਂ ਨੇ ਹਨਾ ਜੀ।
ਮੈਂ ਨਾ ਭਾਜੀ ਚੋਗੇ ਭਾਵੇਂ ਇੰਨੇ ਦੀਆਂ ਫੇਰ ਕੋਈ ਵੇਚਦੇ ਵੀਰ।
ਬਿਲਕੁਲ ਵੀਰੇ ਬਿਲਕੁਲ, ਚੰਗੀਆਂ ਵੇੜਾਂ ਨੇ ਵੀਰੇ, ਤਿੰਨਾਂ ਦੇ ਰੇਟ ਵੀਰ ਨੇ ਜਾਇਜ਼ ਕੀਤੇ ਆ।
ਹਾਂਜੀ, ਥਾਣ ਲੇਵੇ ਵਾਲੀਆਂ ਵਹਿੜਾਂ ਜੇ ਭਾਜੀ।
ਬਾਕੀ ਜੇ ਕੋਈ ਵੀਰ ਜੋੜਾ ਜੋੜਾ ਪਾਲੂਗਾ, ਮਾਂ ਤੈਨੂੰ ਖੁੱਲਾ ਹੋ ਜੂ ਕੋਈ ਨਾ ਹਨਾ ਜੀ।
ਬਾਕੀ ਭਾਜੀ ਹੈ ਠੰਡੀਆਂ ਸੀਲ, ਭਾਵੇਂ ਵੰਗਾ ਪਾਓ ਪਾਉਣਾ, ਜਿੰਨੇ ਨਹੀਂ ਪਾਉਣਾ ਨਾ ਪਾਓ, ਭਾੜਾ ਪਾਉਣਾ ਪਾਓ।
ਬਿਲਕੁਲ ਵੀਰੇ। ਬਾਕੀ ਵੀਰੇ ਉਹ ਵੱਡੀਆਂ ਨੇ, ਕੱਦ ਕਾਠ ਵਾਲੀਆਂ ਨੇ, ਕੋਈ ਨਿੱਕੀਆਂ ਮੰਨ ਕੇ ਨਾ ਵੀਰੇ ਚੱਲਿਓ।
ਹਾਂਜੀ, ਬਾਕੀ ਹੈ ਠੰਡੀਆਂ ਸੀਲ ਜੋ।
ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦਾ ਵੀਰੇ।
ਹਾਂਜੀ ਹਾਂਜੀ, ਆਹ ਵੀਰ ਜੀ ਖੀਰੀ ਦੇ ਦੋਂਦੀ ਵੱਛੀ ਹੁੰਦੀ ਜੋ, ਪੰਜਾਂ ਮਹੀਨਿਆਂ ਦੇ ਭਾਜੀ ਤਾਂ ਹੋ ਗਏ ਪਲੱਸ ਨੂੰ ਗੱਬਨ ਨੂੰ।
ਠੀਕ ਹੈ ਵੀਰੇ। ਹਾਂਜੀ, ਅਗਲੇ ਬੰਨੇ ਆ ਗਈ ਵੀਰ। ਕਿਆ ਬਾਤ ਹੈ। ਇਹ ਇਹ ਤੋਹਫਾ ਕਿੱਥੋਂ ਮੇਰੇ ਕੱਢ ਕੇ ਲਿਆਂਦਾ? ਫੇਸ ਐਨ ਕਰੀਏ ਇਹਦਾ।
ਇਹ ਭਾਜੀ ਆਹ ਵੇਖੋ ਵੱਛੀ ਬਹੁਤ ਚੰਗੀ ਲਿਆਂਦੀ ਜੋ।
ਕਿਆ ਬਾਤ ਹੈ। ਵੇਖੋ ਵੀਰੇ, ਉਹ ਫੇਸ ਕੁਆਲਿਟੀ ਚੈੱਕ ਕਰੋ, ਬੋਦੀ ਵਾਲੀ ਵੈੜ ਆ ਗਈ ਆ,
ਹਾਂਜੀ ਹਾਂਜੀ, ਇਹ ਭਾਜੀ ਉਹਨਾਂ ਦੇ ਘਰ 'ਚ ਖੁੱਲੀ ਰਹਿੰਦੀ, ਆਪਾਂ ਥੋੜਾ ਧਲਿਆ ਧੁਲਿਆ ਪਾਇਆ ਵੈੜ ਨੂੰ।
ਚੰਗੀ ਵੈੜ ਹੈ ਨਾ।
ਬਾਕੀ ਵੀਰ ਜੀ ਹੈ ਇਦਾਂ ਹੀ ਠੰਡੀ ਸੀਲ, ਕਈ ਪਹਿਲਣਾ ਔਲ ਕਰਦੀਆਂ ਪਰ ਨਹੀਂ ਗੱਲਬਾਤ ਹੀ ਵੇਖ ਲਓ।
ਠੀਕ ਹੈ। ਕਿੰਨੇ ਚਿਰ ਦੀ ਗੱਭਣਾ ਹੈ ਇਹ?
ਇਹ ਭਾਜੀ ਪੰਜਾਂ ਮਹੀਨੇ ਦੀ ਗੱਭਣ ਹੋਊਗੀ।
ਪੰਜਾਂ ਮਹੀਨੇ ਦੀ ਹੈ ਨਾ ਜੀ।
ਹਾਂਜੀ ਹਾਂਜੀ, ਥਣ ਤੁਹਾਨੂੰ ਭਾਜੀ ਵਿਖਾ ਦਿਓ, ਬਹੁਤ ਚੰਗਾ ਲੱਗਾ ਜੋ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਹੈ ਵੀ ਚਾਰੂ ਚੂਰੂ ਵੀਰੇ ਵੈੜ ਹਨਾ?
ਮੈਂ ਨਾ ਭਾਜੀ ਇਹ ਵੱਛੀ ਜੋੜਾ ਸੀ ਉਹਨਾਂ ਕੋਲ, ਮਾਵਾਂ ਧੀਆਂ ਸੀ। ਉਹ ਵੱਛੀ ਤੋਕੜ ਗੱਭਣੀ ਸੀ, ਉਹ ਸਾਡੇ ਜਾਂਦਿਆਂ ਨੂੰ ਵੇਗੀ ਸੀ।
ਅੱਛਾ ਜੀ,
ਦੋ ਹੀ ਉਹਨਾਂ ਪਸ਼ੂ ਰੱਖੇ ਘਰ 'ਚ।
ਅੱਛਾ ਜੀ, ਬਿਲਕੁਲ। ਬਾਕੀ ਵੀਰੇ ਵੱਛੀ ਬਰੀਡ ਆ ਬੜੀ।
ਹਾਂਜੀ, ਇਹਦੀ ਇਹਦੀ ਮਾਂ ਦਾ ਭਾਜੀ ਤੇਈ ਚੌਵੀ ਕਿਲੋ ਦਾ ਰਿਕਾਰਡ ਜੋ।
ਬਿਲਕੁਲ ਬਿਲਕੁਲ।
ਇਹਨੇ ਭਾਜੀ ਪਹਿਲਾਂ ਨੇ ਵੱਛੀ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਉਣਾ ਜੋ।
ਚਵਾਏ ਨਾ ਵੀਰੇ, ਚਵਾਏ ਨਾ, ਬਰੀਡ ਵੱਛੀ ਆ, ਬਰੀਕੀਆਂ 'ਚ ਆ ਗਈ ਹਨਾ ਜੀ।
ਹਾਂਜੀ, ਬਰੀਡ ਬਹੁਤ ਵੱਛੀ। ਹਾਂਜੀ ਹਾਂਜੀ।
ਬਾਕੀ ਵੀਰੇ ਚੈੱਕ ਕਰ ਲਓ, ਚੰਗੇ ਸੀਮਨ 'ਚ ਵੈੜ ਆ ਗਈ ਆ, ਪਹਿਲਾ ਸੂਆ।
ਗਾਂ ਹੀ ਭਾਜੀ ਚੰਗਾ ਸੀਮਨ ਇਹਨੂੰ ਲੱਗਾ ਜੋ।
ਬਿਲਕੁਲ ਵੀਰੇ, ਕਿਹੜਾ ਵੀਰ ਸਾਂਭ ਲੂਗਾ, ਸੇਵਾ ਕਰ ਲੂਗਾ, ਚੰਗਾ ਦੁੱਧ ਚਵਾਊਗੀ ਹਨਾ ਵੀਰੇ।
ਹਾਂਜੀ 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 ਭਾਜੀ।
ਉੱਪਰੋਂ ਵੀ ਐ ਗੱਡ ਵਾਂਗੂ ਸਿੱਧੀ ਸਿੱਧੀ ਵੈੜ ਆ, ਲੰਮੀ ਬੇਲ ਆ ਵੀਰਿਓ, ਬਰੀਡ ਫੁੱਲ ਆ ਗਈ ਆ, ਚੰਗਾ ਤੋਹਫਾ ਲੈ ਕੇ ਆਇਆ ਵੀਰੇ ਵੀ। ਵੀਰੇ ਰੇਟ ਇਹਦਾ ਵੀ ਜਾਇਜ਼ ਹੀ ਜਾਣ ਦੀ, ਛੋਟਾ ਜਿਹਾ ਕਰ ਦਿਓ ਕਿ ਵੀਰ ਨੇ ਸਾਹਮਣੇ ਚਲੋ ਹਨਾ, ਸਾਂਭ ਪੈਣੀ ਆ।
ਮੈਂ ਨਾ ਭਾਜੀ ਮੁੱਲ ਛੋਟਾ ਜਿਹਾ ਕਰ ਦੇਣਾ ਵਾ। ਹਾਂਜੀ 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 ਜਦੋਂ ਭਾਜੀ ਸੂਗ ਨਾ ਦੁੱਗਣੇ ਰੁਪਈਏ ਨਾਰ ਲਾਊਗੀ ਵੈੜ।
ਬਿਲਕੁਲ ਬਿਲਕੁਲ। ਦੇਖੋ ਵੀਰੇ ਚੰਗੀ ਸ਼ਕੀਨ ਵੈੜ ਆ। ਠੀਕ ਹੈ ਵੀਰੇ।
ਹਾਂਜੀ, ਬਾਕੀ ਵੱਛੀ ਭਾਜੀ ਤਿਆਰ ਹੁੰਦੀ ਤੇ ਵੱਛੀ ਪਚਵੰਜਾ ਹਜ਼ਾਰ ਦੀ ਆ।
ਵੀਰ
ਹੁਣ ਆਪਾਂ ਵੀਰ ਜੀ ਐ ਜਾਇਜ਼ ਹੀ ਰੇਟ ਦੇ ਦੇਣਾ ਹੈਗਾ।
ਬਿਲਕੁਲ ਵੀਰੇ, ਜੇ ਜੀ ਜਾਣਦੇ ਉੱਡਦੀਆਂ ਜਾਣ ਜਿਹੜੀਆਂ ਹਨਾ। ਬਾਕੀ ਵੀਰੇ ਥਣ ਹੋਣ ਤੋਂ ਚੈੱਕ ਕਰ ਲਓ, ਚੰਗਾ ਥਣ ਕੱਢਣ ਦੀ ਹੈ ਵੱਛੀ, ਚੰਗੀ ਕੁਆਲਿਟੀ ਦੀ ਵੀਰੇ, ਚੰਗੇ ਸੀਮਨ 'ਚ ਵੱਛੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਰੇਟ ਇਹਦਾ ਵੀ ਜਾਇਜ਼।
ਬਾਕੀ ਭਾਜੀ ਘਰ ਬੱਝੀ ਵੱਛੀ ਸੋਹਣੀ ਲੱਗੂਗੀ ਕਿਸੇ ਦੇ ਵੀਰ ਦੇ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ, ਹੁਣ ਭਾਜੀ ਦੇ ਦਈਏ ਪੰਜੀ ਹਜ਼ਾਰ ਦੀ।
ਪੰਜੀ ਦੀ ਠੀਕ ਹੈ, ਜਾਣ ਦਿਓ।
ਹਾਂਜੀ ਬਿਲਕੁਲ ਭਾਜੀ ਜਾਇਜ਼ ਰੇਟ। ਗਾਂ ਵੱਛੀ ਹੁਣ ਤਿਆਰ ਹੋ ਗਈ, ਚਾਰ ਮਹੀਨੇ ਕੋਈ ਸਾਹਮਣੇ ਦੁੱਗਣੇ ਰੁਪਈਆਂ ਦੀ ਜੋ।
ਬਾਈ ਹਜ਼ਾਰ ਦੀ ਜਾਣ ਦਿਓ ਵੀਰੇ।
ਯੈਸ ਨੋ ਭਾਜੀ ਬਾਈ ਹਜ਼ਾਰ ਰੁਪਈਏ ਦੇ ਦਾਂਗੇ ਵੈੜ।
ਠੀਕ ਹੈ ਵੀਰੇ, ਜਾਇਜ਼ ਰੇਟ ਹੈ, ਜਾਇਜ਼।
ਹਾਂਜੀ, ਬਾਕੀ ਕੋਈ ਨਹੀਂ, ਮੌਕੇ ਛੋੜ ਛੱਪਾ ਭਾਜੀ ਕਰ ਦਾਂਗੇ।
ਕੋਈ ਵੀਰ ਫੋਨ ਲਾਵੇ ਮੋੜ ਤੇ ਨਹੀਂ ਹਨਾ ਜੀ ਵੀਰੇ।
ਹਾਂਜੀ, ਮੋੜ ਦੇਣੀ ਭਾਜੀ ਕੋਈ ਫੋਨ ਲਾਵੇ ਵੀਰ ਭਰਾ।
ਬਿਲਕੁਲ ਜੀ,
ਬਾਕੀ ਭਾਜੀ ਸੋਇਆ ਸੋਇਆ ਮਾੜਾ ਵੀ ਚੈੱਕ ਬਾਤ ਤਸੱਲੀ ਕਰਕੇ ਖੜਿਆ ਕਰੋ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ।
ਬਾਕੀ ਹਰ ਇੱਕ ਹਰ ਵੀਰ ਨੂੰ ਇਹੀ ਬੇਨਤੀ ਹੁੰਦੀ ਆ ਹਰ ਵੀਡੀਓ ਦੇ ਵਿੱਚ, ਵੀਰ ਜੀ ਪਸ਼ੂ ਦੇ ਲਾਗੇ ਇੱਕ ਟਾਈਮ ਤੁਸੀਂ ਜ਼ਰੂਰ ਪਹੁੰਚਿਆ ਕਰੋ, ਆਪਦੀ ਚਵਾਈ ਕਰੋ, ਪਾਸ ਕਰੋ। ਉਹ ਵੀਰ ਜੀ ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਤੇ ਬਾਕੀ ਵੀਰ ਦੇ ਰੇਟ ਜਾਇਜ਼ ਆ, ਵੱਡੀਆਂ ਵਹਿੜਾਂ ਨੇ ਵੀਰੇ, ਉਹ ਕੱਦ ਕਾਠ ਵਾਲੀਆਂ ਨੇ, ਚੰਗੀਆਂ ਵਹਿੜਾਂ ਨੇ। ਠੀਕ ਹੈ ਵੀਰੇ, ਆਪਣਾ ਨਾਮ ਦੱਸ ਦੀ।
ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਨਾਲ ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਵੀਰੇ, ਫੋਨ।
ਫੋਨ ਨੰਬਰ ਹੈਗਾ ਵਾ ਭਾਜੀ ਪੰਜ ਸੱਤ ਜ਼ੀਰੋ ਪੰਜ ਪੰਜ ਇੱਕ ਇੱਕ ਅੱਠ ਇੱਕ ਚਾਰ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।